ਬਿਲਕੁਲ, ਅਸੀਂ ਪੂਰੇ Punjab ਦੇ ਲੋਕਾਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਇਸ ਵਾਰ ਪਹਿਲੀ ਵਾਰ ਜਿਹੜਾ ਹੈਗਾ ਜਨਤਾ ਦਾ ਬਜਟ ਤਿਆਰ ਹੋ ਰਿਹਾ ਹੈਗਾ। ਸਾਰੇ ਸਟੇਕ ਹੋਲਡਰ, ਸਾਰੀ ਇੰਡਸਟਰੀ, ਵਪਾਰ ਮੰਡਲ ਔਰ ਸਾਰੇ Punjab ਦੇ ਲੋਕ, ਚਾਹੇ ਉਹ ਮੁਲਾਜ਼ਮ ਨੇ, ਚਾਹੇ ਕਿਸਾਨ ਨੇ, ਚਾਹੇ ਕੋਈ ਹੋਰ ਵਰਗ ਆ, ਸਾਰੇ ਵਰਗਾਂ ਦੀ ਸਲਾਹ ਮਸ਼ਵਰਾ ਕਰਕੇ ਪਹਿਲੀ ਵਾਰ ਜਿਹੜਾ ਹੈਗਾ ਇਸ ਵਾਰ ਜਨਤਾ ਦਾ ਬਜਟ ਪੇਸ਼ ਹੋਊਗਾ।
ਕਿਸ ਤਰ੍ਹਾਂ ਦਾ ਹੋਏਗਾ ਜੀ ਜਨਤਾ ਦਾ ਬਜਟ, ਕੀ ਇਸ
ਬਿਲਕੁਲ, ਇਸ ਜਨਤਾ ਦੇ ਬਜਟ ਦੇ ਵਿੱਚ ਪਹਿਲੀ ਵਾਰ ਆ ਕੇ ਨਵੀਂ ਸਰਕਾਰ ਬਣੀ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਤੌਰ ਮੁੱਖ ਮੰਤਰੀ Punjab ਦੇ ਵਿੱਚ ਆਪਣੀ ਸਰਕਾਰ ਬਣਾਈ ਆ ਔਰ ਕੋਈ ਵੀ ਜਿਹੜਾ ਜਨਤਾ ਦੇ ਬਜਟ ਜਿਹੜਾ ਨਵਾਂ ਟੈਕਸ ਨਹੀਂ ਲਾਇਆ ਜਾਊਗਾ ਔਰ ਪੁਰਾਣਾ ਟੈਕਸ ਜਿਹੜੇ ਚੱਲ ਰਹੇ ਨੇਗੇ ਉਹਨਾਂ ਦੀ ਕਲੈਕਸ਼ਨ ਜਿਹੜੀ ਆ ਵਧਾਈ ਜਾਊਗੀ।
ਇੱਕ ਕਾਗਜ਼ ਰਾਹੀਂ ਬਜਟ ਪੇਸ਼ ਕੀਤਾ ਜਾਏਗਾ ਕਹਿਣ ਦਾ ਮਤਲਬ?
ਬਿਲਕੁਲ, ਇਸ ਵਾਰ ਜਿਹੜਾ ਪੇਪਰਲੈਸ ਬਜਟ ਹੋਊਗਾ ਔਰ ਪਹਿਲੀ ਵਾਰ ਆ, ਇਹਦੇ ਨਾਲ ਮੈਂ ਸਮਝਦਾ ਸਾਡੇ ਬਹੁਤ ਸਾਨੂੰ ਫਾਇਦਾ ਹੋਊਗਾ। ਲਗਭਗ ਇੱਕੀ ਲੱਖ ਰੁਪਇਆ ਸਾਡਾ ਬਚੂਗਾ ਸਟੇਟ ਦਾ ਔਰ ਦੂਜਾ ਜਿਹੜੇ ਦਰਖਤ ਦਰਖਤ ਜਿਹੜਾ ਹੈਗਾ ਟਰੀਜ਼ ਨੇਗੇ, ਪਲਾਂਟੇਸ਼ਨ ਆ, ਉਹਨੂੰ ਬਹੁਤ ਵੱਡਾ ਫਾਇਦਾ ਮਿਲਣਾਗਾ।
Punjab ਦੇ ਵਿੱਚ ਪਾਣੀ ਦੀ ਬੜੀ ਕਮੀ ਆ ਰਹੀ ਹੈ, ਇਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਵਿਚਾਰ?
ਪਾਣੀ ਦੀ, ਬਿਜਲੀ ਦੀ।
ਦੇਖੋ, ਪਾਣੀ ਦੀ ਜਿਹੜੀ ਕਮੀ ਆ ਰਹੀ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕੀਤਾ, Punjab ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਕਿ ਇਸ ਵਾਰ ਝੋਨੇ ਦੀ ਸਿੱਧੀ ਬਿਜਾਈ ਹੋਊਗੀ ਔਰ ਸਿੱਧੀ ਬਿਜਾਈ ਦੇ ਨਾਲ ਮੈਂ ਸਮਝਦਾ ਪਾਣੀ ਬਹੁਤ ਬਚੂਗਾ ਔਰ ਉਹਦੇ ਲਈ ਪੰਦਰਾਂ ਸੌ ਰੁਪਈਆ ਪ੍ਰਤੀ ਏਕੜ ਜਿਹੜਾ ਇਨਸੈਂਟਿਵ ਜਿਹੜਾ ਉਹ ਕਿਸਾਨ ਨੂੰ ਦਿੱਤਾ ਜਾ ਰਿਹਾ ਹੈਗਾ।
ਆਪਣੇ ਮੰਤਰੀ ਤੇ ਜੋ ਉਹਨਾਂ ਨੇ ਐਕਸ਼ਨ ਲਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਬਿਲਕੁਲ, ਕਰਪਸ਼ਨ ਜਿਹੜੀ ਆ, ਭ੍ਰਿਸ਼ਟਾਚਾਰ ਕਿਸੇ ਵੀ ਲੈਵਲ ਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ, ਚਾਹੇ ਕੋਈ ਮੰਤਰੀ ਆ, ਚਾਹੇ ਕੋਈ ਐਮਐਲਏ ਆ, ਚਾਹੇ ਕੋਈ ਆਫੀਸਰ ਸਾਹਿਬਾਨ ਆ। ਜਿਹੜਾ ਵੀ ਕਰਪਸ਼ਨ ਕਰੂਗਾ ਉਹਦੇ ਖਿਲਾਫ ਸਖਤ ਜਿਹੜਾ ਹੈਗਾ ਐਕਸ਼ਨ ਹੋਊਗਾ, ਉਹਨੂੰ ਜੇਲ੍ਹ ਦੇ ਵਿੱਚ ਭੇਜਿਆ ਜਾਊਗਾ।
ਪੋਲੀਟੀਕਲ ਪਾਰਟੀਆਂ ਕਹਿੰਦੀਆਂ ਕਿ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ।
ਜੇ ਦੇਖੋ, ਮਾਨ ਸਾਹਿਬ ਨੂੰ ਇਹ ਪਤਾ ਸੀ, ਸਾਡੀ ਸਰਕਾਰ ਨੂੰ ਪਤਾ ਸੀਗਾ ਕਿ ਸਾਡਾ ਮੰਤਰੀ ਭ੍ਰਿਸ਼ਟਾਚਾਰ ਕਰ ਰਿਹਾ, ਉਹਨਾਂ ਨੂੰ ਕਿਹੜਾ ਪਤਾ ਸੀਗਾ ਦੂਜੀਆਂ ਪਾਰਟੀਆਂ ਨੂੰ? ਜਾਂ ਤਾਂ ਉਹ ਮੰਗ ਉਠਾਉਂਦੀਆਂ, ਇਹ ਅਸੀਂ ਆਪ ਫੈਸਲਾ ਲਿਆ ਗਿਆ, ਅਸੀਂ ਇਹਨੂੰ ਦਬਾ ਵੀ ਸਕਦੇ ਸੀ, ਲੁਕੋ ਵੀ ਸਕਦੇ ਸੀ, ਪਰ ਲੇਕਿਨ ਇਹ ਬਹੁਤ ਵੱਡਾ ਫੈਸਲਾ ਗਾ, ਇਤਿਹਾਸਕ ਫੈਸਲਾ ਗਾ ਔਰ Punjab ਦੇ ਲੋਕ ਇਸ ਫੈਸਲੇ ਤੋਂ ਖੁਸ਼ ਨੇ ਔਰ ਭ੍ਰਿਸ਼ਟਾਚਾਰੀ ਜਿਹੜੇ ਨੇਗੇ ਉਹ ਡਰੇ ਹੋਏ ਨੇਗੇ, ਕਿਉਂਕਿ ਇਹ ਜਿਹੜੀਆਂ ਪਾਰਟੀਆਂ ਨੇ, ਚਾਹੇ ਜਿਹੜੀਆਂ ਜਿਨ੍ਹਾਂ ਪਾਰਟੀ ਤੁਸੀਂ ਗੱਲ ਕਰਦੇ ਹੋ, ਜਿਨ੍ਹਾਂ ਲੀਡਰਾਂ ਤੁਸੀਂ ਗੱਲ ਕਰਦੇ ਹੋ, ਉਹਨਾਂ ਨੇ ਖੁਦ ਭ੍ਰਿਸ਼ਟਾਚਾਰ ਕੀਤਾ ਗਾ। ਸੋ ਇਸ ਗੱਲ ਕਰਕੇ ਇਸ ਤਰ੍ਹਾਂ ਦੇ ਬਹਾਨੇਬਾਜ਼ੀ ਕਰ ਰਹੇ ਨੇ। ਅਸੀਂ ਬਿਲਕੁਲ ਆਪਦਾ ਮੰਤਰੀ ਹਟਾਇਆ ਗਾ, ਆਪਣੇ ਮੰਤਰੀ ਨੂੰ ਜੇਲ੍ਹ 'ਚ ਭੇਜਿਆ ਗਾ। ਮੈਂ ਵਾਰ-ਵਾਰ ਕਹਿ ਰਿਹਾ ਕਿ ਜਿਹੜਾ ਵੀ ਭ੍ਰਿਸ਼ਟਾਚਾਰ ਕਰੂਗਾ, ਚਾਹੇ ਕਿਸੇ ਵੀ ਲੈਵਲ ਦਾ ਅਫਸਰ ਆ, ਉਹਦੇ ਖਿਲਾਫ ਇਸ ਤਰ੍ਹਾਂ ਦੇ ਐਕਸ਼ਨ ਹੋਣਗੇ।
ਆਪਣੇ ਮੰਤਰੀ ਤੇ ਕਾਰਵਾਈ ਕਰਤੀ ਹੈ, ਹੋਰ ਪਤਾ ਲੱਗੇਗਾ ਜਿਹੜੀਆਂ ਪਿਛਲੀਆਂ ਪਾਰਟੀਆਂ ਦੇ ਵਿੱਚ ਜੇ ਇਸ ਤਰ੍ਹਾਂ ਦੇ ਲੀਡਰ।
ਜਿਨ੍ਹਾਂ ਨੇ ਕਰਪਸ਼ਨ ਕੀਤੀ ਆ, ਜਿਨ੍ਹਾਂ ਨੇ ਭ੍ਰਿਸ਼ਟਾਚਾਰ ਕੀਤਾ ਗਾ, ਉਹਨਾਂ ਦੇ ਖਿਲਾਫ ਆਉਣ ਵਾਲੇ ਸਮੇਂ ਦੇ ਵਿੱਚ ਸਖਤ ਕਦਮ ਚੁੱਕੇ ਜਾਣਗੇ ਔਰ ਸਭ ਨੂੰ ਮਿਸਾਲੀ ਸਜ਼ਾ ਜਿਹੜੀ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ।